ਬੋਲ ਅਜੀ ਸੁਖੀ ਨੇ ਮੈਨੂੰ ਇਹ ਕਹਿਆ ਸੀਗਾ ਸੁਖੀ ਤਾਂ ਤੁਸੀਂ ਸੀਗੇ ਸੁਖੀ ਤਾਂ ਮੈਨੂੰ ਇਹ ਕਹਿਆ ਸੀਗਾ ਕਿ ਬਾਜ਼ਾਰ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ ਹੂੰ ਜੋ ਜਾਨ ਬਚਾਏਗਾ ਸਾਡੇ ਤੋਂ ਆਪਣੀ ਬਚਾਏਗਾ ਵੀ ਪੈਸੇ ਤੈਨੂੰ ਮੈਂ ਪੈਸੇ ਦੇਣ ਸੁਖੀ ਨੇ ਆਹੋ ਕਿੰਨੇ ਪੈਸੇ ਕੀਤੇ ਸੁਖੀ ਨਾਲ 200 40 2000 ਰੁਪਿਆ ਸੀਗਾ 2-3000 2-3000 ਹੂੰ ਤੇ ਕੀ ਕਰਨਾ ਕੀ ਕੀ ਕਹੇ ਸੁਖੀ ਨੇ ਕੀ ਕਰਨਾ ਉੱਥੇ ਜਾ ਕੇ ਉੱਥੇ ਜਾ ਕੇ ਬੈਠੀ ਔਰ ਇਸ ਫਲਾਨਾ ਫੁੱਟਾ ਫੁੱਟਾ ਸਿੱਧਾ ਕਰਨ ਨੂੰ ਕਿਆ ਸੀਗਾ ਲੇਕਿਨ ਕੀਤਾ ਨਹੀਂ ਭਾਜੀ ਮੈਂ ਇਹ ਹੈ ਮੈਂ ਮੰਨਦਾ ਰਾ ਮਿਹਨਤੀ ਹੈ ਵਸੇ ਜਤੀਆ ਮੈਂ ਕੀਤਾ ਨਹੀਂ ਸੁਖੀ ਨਹੀਂ ਕਹਿ ਜੀ ਪੰਗੇ ਲੈਣੇ ਪੰਗੇ ਲੈਣੇ ਬਾਣੀ ਨਾਲ ਆਹੋ ਨਹੀਂ ਬਾਣੀ ਨਾਲ ਕੀ ਉਹ ਪਾੜਨਾ ਹੈ ਆਹੋ ਪਾੜਨ ਨੂੰ ਆਸਤ ਕਿਆ ਸੀ ਕੀ ਆਹੋ ਇਹ ਇਹ ਚੀਜ਼ਾਂ ਉਲਟਾ ਹੋਰ ਤੁਸੀਂ ਸੋਚ ਨਹੀਂ ਸਕਦੇ ਕੀ ਕੀ ਕਿਆ ਸੀਗਾ ਦੱਸ ਦੱਸ ਫਿਰ ਸਾਨੂੰ ਦੱਸ ਤਾਂ ਦੇਣਾ ਉਲਟਾ ਫਿਟਾ ਲਿਖਣ ਨੂੰ ਵੀ ਕਿਆ ਸੀਗਾ ਕੀ ਲਿਖਣਾ ਸੀ ਤਾਂ ਬੋਧਾਇਆ ਉਹ ਹੀ ਉਗਾਲਾਂ ਔਰ ਉਤਰੀ ਉਤੋਦੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿੰਨੀ ਕੈਸੀ ਆ ਮੈਂ ਕੀਤਾ ਨਹੀਂ ਭਾਜੀ ਬੇਗੁਨਾ ਸੀਗਾ ਬਸ ਇਹਨਾਂ ਹਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਗੂ ਮੱਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ ਠੀਕ ਆ ਇਹ ਰਾਤ ਉਰੇ ਰੁਕ ਗਿਆ ਹਨੇਰਾ ਹੋ ਗਿਆ ਹੁਣ ਗੁਰਦੁਆਰੇ ਰੁਕ ਗਿਆ ਤੇ ਜਦੋਂ ਉਹ ਬੰਦਾ ਆਇਆ ਬੇਆਦਬੀ ਕਰਨ ਬੇਆਦਬੀ ਕਰਨ ਆਇਆ ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ ਕਿਵੇਂ ਆਉਂ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4000 ਰੁਪਇਆ ਠੀਕ ਆ ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ ਭਾਈ ਤੂੰ ਦੱਸ ਦੇ ਉਹਦਾ 9-10 ਬੰਦੇ ਦਾ ਨਹੀਂ ਦੱਸੇ ਇਹ ਬੰਦਾ ਇਹੀ ਕਹੀ ਗਿਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਠੀਕ ਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਸਹੀ ਆ ਜਨ ਕੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ ਉਹਨੂੰ ਗੁੱਸਾ ਚੜਿਆ ਕਿ ਨੈਚਰੀਏ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੋਗਾ ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ ਜਦੋਂ ਗਲਤ ਬੋਲਣ ਲੱਗ ਗਿਆ ਉਹਨੂੰ ਗੁੱਸਾ ਚੜ ਗਿਆ ਠੀਕ ਹੈ ਕਿ ਨਹੀਂ ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ ਵਾਰਨਾ ਨਹੀਂ ਜਦੋਂ ਸੌਦਾ ਨਹੀਂ ਲਾਉਣਾ ਚਾਹੁੰਦਾ ਜਦੋਂ ਕਿਸੇ ਦੇ ਧਰਮ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ ਫੇਰੇ ਇੱਕ ਸਟੈਪ ਚੱਕਦਾ ਨਹੀਂ ਮਤਲਬ ਕੋਈ ਨਹੀਂ ਚੱਕਦਾ ਨਿਆਂ ਸਿੰਘਾਂ ਨੇ ਬੀਆ ਤੇ ਵੀ ਦੀ ਜਿਹੜੀ ਉਹਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ ਅਣਜਾਣ ਬੰਦੇ ਨੇ ਹਾਂਜੀ ਨਿਆਂ ਸਿੰਘਾਂ ਨੇ ਸੌਦਾ ਲਗਾਤਾ ਲਗਾਤਾ ਜੀ ਦੀਰ ਰਾਤ ਦੀ ਗੱਲ ਆ ਦੋ ਤਿੰਨ ਵਾਰ ਚੁੱਕੇ ਆ ਹੁਣ ਦਿਨ ਚੜ ਚੁੱਕਾ ਆ ਡਿਮਾਂਡ ਕੀ ਹੈਗੀ ਆ ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ ਨਹੀਂ ਰੁਕੇ ਕੋਈ ਗੱਲ ਨਹੀਂ ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ ਅਸੀਂ ਇਹ ਕਹਿੰਨੇ ਆ ਵੀ ਸੱਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਹੈ ਗਲਤ ਇਹ ਕੰਮ ਕਰੂਗਾ ਗੁਰੂ ਗ੍ਰੰਥ ਸਾਹਿਬ ਜੀ ਨਾਲ ਕੋਈ ਕਿਆ ਕੂਗਾ ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ ਜਿਹਦਾ ਜਿਹੜਾ ਬੇਅਦਬੀ ਕਰਨਾ ਆ ਕਿੰਨਿਆਨ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੌਦਾ ਲਗਾਇਆ ਉਹਨਾਂ ਨੂੰ ਅਰੈਸਟ ਨਹੀਂ ਹੋਣ ਦਿੱਤਾ ਜਾਵੇਗਾ ਉਹਦੇ ਬਾਰੇ ਦੱਸੋ ਥੋੜਾ ਨਹੀਂ ਨਹੀਂ ਅਰੈਸਟ ਦੇਖੋ ਮੇਰੀ ਗੱਲ ਸੁਣੋ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾ ਸੀ ਧੱਕਾ ਕਰਨਾ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਕਿੰਨੇ ਕੁ ਵਜੇ ਦੀ ਗੱਲ ਹੈ ਜੇ ਨਹੀਂ ਅਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ ਕਿਉਂ ਜੀ ਬੇਅਦਬੀ ਕੀਤੀ ਹੈ ਜੇ ਬੇਅਦਬੀ ਬੰਦਾ ਕਰਨਾ ਆ ਵਾ ਉਹ ਉਹ ਵੀ ਤਾਂ ਗਲਤ ਆ ਨਾ ਕਿ ਕਸਮਦਾ ਤੁਸੀਂ ਮੰਨੋ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ ਕੋਈ ਵੀ ਬੰਦਾ ਗੱਲ ਮੈਨੂੰ ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ ਇਹ ਸੈਲਫ ਡਿਫੈਂਸ ਆ ਜੀ ਇਹ ਕਿਸੇ ਹੱਤਿਆ ਨਹੀਂ ਮੰਨੀ ਜਾਣੀ ਹੈਗੀ ਇਹ ਸੈਲਫ ਡਿਫੈਂਸ ਆ ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ ਸਾਡੇ ਗੁਰੂ ਦੇ ਅੰਗ ਪਾਰਨ ਆਇਆ ਉਹ ਉਹਦੀ ਹੱਤਿਆ ਕਰਨ ਆਇਆ ਜਦੋਂ ਉਹਦੀ ਹੱਤਿਆ ਕਰਨ ਆਇਆ ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ ਠੀਕ ਹੈ ਠੀਕ ਹੈ ਕਿਰੇ ਉਹਦਾ ਸੈਲਫ ਡਿਫੈਂਸ ਆ ਨਾ ਜੇ ਕੋਈ ਵੀ ਮੰਨਿਆ ਜਾਵੇ ਕਾਨੂੰਨ ਵੀ ਇਹ ਗੱਲ ਮੰਨੂਗਾ ਸੈਲਫ ਡਿਫੈਂਸ ਆ ਜੀ ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ ਅਸੀਂ ਕਾਨੂੰਨ ਨੂੰ ਕੁਝ ਨਹੀਂ ਕਹਿੰਦੇ ਹੈਗੇ ਬਾਬਾ ਜੀ ਹੁਣ ਇੰਨੀ ਦੇਰ ਦੇ ਕਮਰੇ ਦੇ ਵਿੱਚ ਜਿਹੜਾ ਰਾਤ 2:3 3 ਵਜੇ ਦੀ ਇਹ ਘਟਨਾ ਆਇਆ ਹੁਣ ਕਾਫੀ ਟਾਈਮ ਹੋ ਗਿਆ 9-10 ਵਜੇ ਚੱਲੇ ਆਂ ਉਹ ਲੈ ਜਾ ਕੇ ਅੰਦਰੋਂ ਬਾਹਰ ਨਿਕਲੇ ਹੋ ਕੀ ਵਜਾ ਜੀ 1 ਮਿੰਟ ਜਰਾ ਰੁਕ ਲਓ ਭਾਜੀ ਇੱਧਰ ਸਾਈਡ